ਕਬੀਰ ਭਲੀ ਮਧੂਕਰੀ ਨਾਨਾ ਬਿਧੀ ਕੋ ਨਾਜ, ਦਾਵਾ ਕਾਹੂ ਕੋ ਨਹੀਂ ਵੱਡਾ ਦੇਸ ਬੜ ਰਾਜ।
ਕਬੀਰ ਭਲੀ ਮਧੂਕਰੀ, ਜੋ ਆ ਮੈਂ Gurbani ਤਿਆਰ ਕੀਤੀ ਹੈ ਨਾ, ਸਿੱਖਿਆ Gurbani ਦੀ, ਇਹ ਮਧੂਕਰੀ ਹੈ। ਗੱਲ ਬੜੀ ਸੱਚੀ ਹੈ, ਮਿੱਠੀ ਹੈ। ਜਿਹੜੀ ਭਲਾ ਕਰਨ ਵਾਲੀ ਚੀਜ਼ ਹੁੰਦੀ ਹੈ ਨਾ, ਭਲਾ ਕਰੇ ਕੋਈ ਵੀ ਸਲਾਹ ਜਿਹੜੀ ਦਿੰਦਾ ਕੋਈ, ਤੁਹਾਡਾ ਉਹਦੇ ਨਾਲ ਹੋ ਜਾ ਭਲਾ, ਉਹ ਬੜੀ ਮਿੱਠੀ ਲੱਗਦੀ ਹੈ। ਬਾਅਦ 'ਚ ਕਹਿੰਦਾ ਸਿਆਣੇ ਦੀ ਗੱਲ ਕਹੀ ਹੋਈ, ਪਰ ਪਿੱਛੋਂ ਉਹਦਾ ਟੇਸਟ ਆਉਂਦਾ। ਪਹਿਲਾਂ ਚਾਹੇ ਕੌੜੀ ਲੱਗਦੀ ਹੋਵੇ, ਪਿੱਛੋਂ ਮਿੱਠੀ ਲੱਗਦੀ। ਔਲੇ ਦਾ ਖਾਧਾ, ਸਿਆਣੇ ਦਾ ਕਿਹਾ, ਪਿੱਛੋਂ ਮੂੰਹ ਸਵਾਦ ਹੁੰਦਾ ਉਹਦੇ ਨਾਲ। ਇਹ ਭਲੀ ਮਧੂਕਰੀ, ਇਹ ਜਿਹੜੀ ਮਧੂਕਰੀ ਹੈ ਨਾ Gurmat, ਨਾਮ ਮਿੱਠਾ ਹੁੰਦਾ ਨਾ, ਅੰਮ੍ਰਿਤ ਕੌੜਾ ਲੱਗਦਾ। ਕਿਹਨੂੰ ਲੱਗਦਾ? ਪੰਡਤ ਦੇ ਚੇਲਿਆਂ ਨੂੰ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਵਿਧੀ ਨਾਨੋ ਮੀਠੀ। ਜਿਹਦੇ ਪਿੱਛੇ ਗਿਆ ਨਾ ਸਾਰਾ ਸੰਸਾਰ, ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ। ਕਬੀਰ ਦੀ ਗੱਲ ਕੌੜੀ ਲੱਗਦੀ ਸੀ ਤਾਂ ਕਬੀਰ ਮਗਰ ਨਹੀਂ ਲੋਕ ਲੱਗੇ। ਪੰਡਤ ਦੀ ਗੱਲ ਮਿੱਠੀ ਲੱਗਦੀ ਸੀ, ਉਹਦੇ ਚ ਮਾਇਆ ਸੀ, ਲੋਭ ਸੀ, ਲਾਲਚ ਸੀ, ਲੋਭ ਮਿੱਠਾ ਸੀ, ਮੋਹ ਮਿੱਠਾ ਸੀ, ਉਹ ਉਹਦੀ ਗੱਲ ਕਰਦਾ ਸੀ। ਇਹ ਕਹਿੰਦਾ ਸੀ ਲੋਭ ਮੋਹ ਨੂੰ ਛੱਡ ਦਿਓ, ਤਿਆਗ ਦਿਓ, ਇਹ ਕੌੜਾ ਲੱਗਦਾ ਸੀ। ਕਿਉਂ ਗੱਲ ਉਲਟ ਸੀ, ਉਹਨਾਂ ਦੇ ਸੁਭਾਅ ਤੇ ਉਲਟ ਸੀ ਗੱਲ Gurmat ਦੀ। ਇਸ ਕਰਕੇ ਲੋਕ ਇਹਨੂੰ ਨਹੀਂ ਮੰਨਦੇ। ਜਿਹੜੇ ਇਹਦੇ ਝੰਡਾ ਬਰਦਾਰ ਨੇ, ਉਹ ਖੁਦ ਵੀ ਨਹੀਂ ਮੰਨਦੇ। ਝੰਡਾ ਕਿਉਂ ਚੁੱਕਿਆ? ਮਾਇਆ ਖਾਤਰ, ਗੋਲਕ ਖਾਤਰ। ਝੰਡਾ ਤਾਂ ਗੋਲਕ ਵਾਸਤੇ ਚੁੱਕਿਆ ਹੋਇਆ ਹੁਣ, Gurmat ਦੇ ਪ੍ਰਚਾਰ ਵਾਸਤੇ ਝੰਡਾ ਨਹੀਂ ਚੁੱਕਿਆ ਹੋਇਆ। ਗੋਲਕ ਵਾਸਤੇ ਤਾਂ ਤਲਵਾਰਾਂ ਚੱਲਦੀਆਂ ਨੇ, ਗੋਲਕ ਤੱਕ ਪਹੁੰਚਣ ਦੀਆਂ ਤਲਵਾਰਾਂ ਨੇ, ਕੰਪੀਟੀਸ਼ਨ ਹੈ। Gurmat ਦੀ ਸੋਝੀ ਵਾਸਤੇ ਕੋਈ ਕੰਪੀਟੀਸ਼ਨ ਨਹੀਂ। Gurmat ਦੀ ਸੋਝੀ ਵਾਸਤੇ ਕੋਈ ਕੰਪੀਟੀਸ਼ਨ ਨਹੀਂ। Gurmat ਦੀ ਸੋਝੀ ਲਈਏ, ਮੇਰੇ ਕੋਲ ਜ਼ਿਆਦਾ ਹੈ, ਮਾਨ ਕੋ ਘੱਟ ਹੈ, ਇਹ ਨਹੀਂ ਬਾਦਲ ਕਹਿੰਦਾ, ਨਾ ਮਾਨ ਕਹੇ ਨਾ ਝੀਡਾ ਕਹੇ, ਨਾ ਨਾ, ਇਹ ਹਰਿਆਣੇ ਦੀ ਗੋਲਕ ਸਾਡੀ ਹੈ। ਉਹ ਕਹਿੰਦੇ ਨੇ ਅਸੀਂ ਉਹ ਰੱਖਾਂਗੇ ਦੋਏ ਹਰਿਆਣਾ ਪੰਜਾਬ ਦੀ। ਲੜਾਈ ਤਾਂ ਗੋਲਕ ਦੀ ਹੋਈ ਨਾ ਫਿਰ, Guru ਦੀ ਗੱਲ ਦੀ ਤਾਂ ਕੋਈ ਲੜਾਈ ਨਹੀਂ। ਉਹਨਾਂ ਨੇ ਤਾਂ ਕਿਹਾ ਨਹੀਂ ਵੀ ਤੁਸੀਂ ਬੇਰੀ ਬੇਰੀ ਕਿਉਂ ਕਰਦੇ ਹੋ ਉੱਥੇ ਦੁੱਖ ਭਜਣੀ। ਝੀਡਾ ਤਾਂ ਕਹਿੰਦਾ ਨਹੀਂ ਇਹ ਗੱਲ, ਉਹ ਉਹਨਾਂ ਵੀ ਨਹੀਂ ਕਹਿਣੀ, ਉਹ ਉਹਨੇ ਵੀ ਨਹੀਂ ਕਹਿਣੀ, ਉੱਥੇ ਦੋ ਇੱਕੋ ਹੀ ਨੇ।
ਇਹ ਗੱਲ ਤੇ ਦੋ ਹੀ ਖਿਲਾਫ ਰਹਿਣਗੇ, ਚਾਹੇ ਕਮੇਟੀਆਂ 10 ਬਣ ਜਾਣ, ਇਹ ਤੇ ਖਿਲਾਫ ਹੀ ਰਹਿਣਗੇ। ਕੋਈ ਲੜਾਈ ਗੋਲਕ ਦੀ ਹੋਈ ਹੈ ਉੱਥੇ। ਇਹ ਤਾਂ ਗੋਲਕ ਕਰਕੇ ਝੰਡਾ ਬਰਦਾਰ ਨੇ। ਜਿੱਦਣ ਚੜਾਵਾ ਹਟ ਗਿਆ, ਸਾਰੇ ਭੱਜਣਗੇ ਛੱਡ ਕੇ। ਜਿਹੜੇ ਗੁਰਦੁਆਰੇ ਚੜਾਵਾ ਨਹੀਂ, ਉਹਦੀ ਗੱਲ ਹੀ ਨਹੀਂ ਕਰਦੇ, ਉਹਦਾ ਲੜਾਈ ਉਹ ਨਹੀਂ। ਲੜਾਈ ਉਹ ਉੱਥੇ ਜਿੱਥੇ ਗੋਲਕ ਹੈ
ਜਾਂ ਜ਼ਮੀਨ ਹੈ।
ਜਾਂ ਜ਼ਮੀਨ, ਉਹ ਪੈਸਾ ਹੈ, ਜ਼ਮੀਨ ਗੋਲਕ ਇੱਕੋ ਹੀ ਗੱਲ ਹੈ। ਲੜਾਈ ਉੱਥੇ ਹੈ, ਬਾਕੀ ਤਾਂ ਆਪੇ ਸੰਭਾਲ ਦਿੰਦੇ ਨੇ। ਸ਼੍ਰੋਮਣੀ ਕਮੇਟੀ ਵਾਲੇ ਵੀ ਗੁਰਦੁਆਰਾ ਸੰਗਤ ਦੇ ਸਾਹਮਣੇ ਵੀ ਜਿੱਥੇ ਪੈਸੇ ਨਹੀਂ, ਜਿੱਥੇ ਘਾਟਾ ਪੈਂਦਾ, ਦੁਨੀਆ ਕਿਤੇ ਜਾਣਦੀ ਨਹੀਂ। ਹਾਂਜੀ।
ਕਬੀਰ ਭਲੀ ਮਧੂਕਰੀ ਨਾਨਾ ਬਿਧੀ ਕੋ ਨਾਜ, ਦਾਵਾ ਕਾਹੂ ਕੋ ਨਹੀਂ, ਵੱਡਾ ਦੇਸ ਬੜ ਰਾਜ।
ਇਹ ਜਿਹੜੀ Gurbani ਹੈ ਬੜੀ ਮਧੂਕਰੀ ਹੈ, ਕਬੀਰ ਨੂੰ ਮਧੂਕਰੀ ਲੱਗਦੀ ਹੈ, ਗੁਰਮੁਖਾਂ ਨੂੰ ਮਧੂਕਰੀ ਲੱਗਦੀ ਹੈ, ਸੱਚਖੰਡ ਵਿੱਚ ਮਧੂਕਰੀ ਉਹ ਮੰਨੀ ਜਾਂਦੀ ਹੈ। ਇਹ ਵਿਖਿਆ ਜਿਹੜੇ ਵਿਮੋਹਿਆ, ਜਿਹੜਾ ਵਿਖਿਆ ਦੇ ਜਿਹੜੇ ਕੀੜੇ ਨੇ, ਵਿਸ਼ਟਾ ਕੇ ਕੀੜੇ ਨੇ, ਇਹਨਾਂ ਨੂੰ ਕੌੜੀ ਲੱਗਦੀ ਹੈ। ਵਿਖਿਆ ਕਾ ਕੀੜਾ ਵਿਖਿਆ ਮਾਹੇ ਸਮਾਨ।
ਸਮਾਏ।
ਉਹਨੂੰ ਵਿਖਿਆ ਮਿੱਠੀ ਲੱਗਦੀ ਹੈ, ਉਹਨੂੰ ਇਹ ਸੱਚ ਮਿੱਠਾ ਲੱਗਦਾ, Gurbani ਮਿੱਠੀ ਲੱਗਦੀ ਹੈ। ਨਾਨਾ ਬਿਧ ਕੋ ਨਾਜ, ਗਿਆਨ ਬਹੁਤ ਪ੍ਰਕਾਰ ਦਾ ਇਹਦੇ ਵਿੱਚ।
ਨਾਨਾ ਵਿਧੀ ਕੋ ਨਾਜ।
ਹਾਂ ਹਾਂ, ਬਹੁਤ ਤਰੀਕੇ ਨਾਲ ਵਿਧੀਆਂ ਨਾਲ ਸਮਝਾਇਆ ਗਿਆ, ਬਹੁਤ ਅਨੰਤ ਪ੍ਰਕਾਰ ਦੀਆਂ ਉਦਾਹਰਨਾਂ ਦੇ ਕੇ ਗਿਆਨ ਦਿੱਤਾ ਗਿਆ।
ਦਾਵਾ ਕਾਹੂ ਕੋ ਨਹੀਂ।
ਅਨੰਤ ਪ੍ਰਕਾਰ ਦਾ ਗਿਆਨ ਇਹਦੇ ਵਿੱਚ ਫਿਰ ਵੀ ਪਾਇਆ ਹੋਇਆ, ਇੱਕੋ ਹੀ ਗੱਲ ਨਹੀਂ ਪਾਈ ਹੋਈ ਕਿ ਕੱਲਾ ਸਿਰਫ ਆਤਮ ਗਿਆਨ ਨਹੀਂ, ਗਿਆਨ ਹੋਰ ਵੀ ਨੇ। ਸੰਸਾਰ ਕਿਵੇਂ ਬਣਿਆ, ਮਾਇਆ ਕਿਵੇਂ ਬਣੀ, ਬਹੁਤ ਕੁਛ ਹੈ ਇਹਦੇ ਵਿੱਚ ਹੋਰ ਵੀ। ਨਾਨਾ ਵਿਦ ਕੋ ਨਾਜ,
ਦਾਵਾ ਕਾਹੂ ਕੋ ਨਹੀਂ।
ਇਹਦੇ ਵਿੱਚ ਇਹ ਵੀ ਹੈ, ਬਟਕ ਬੀਜ ਜਿਵੇਂ ਰਬ ਰਹਿਓ ਜਾ ਕੋ ਤੀਨ ਲੋਕ ਵਿਸਤਾਰ। ਇਹਦੇ ਚ ਇਹ ਵੀ ਕਹਿਤਾ ਵੀ ਬਰੋਟੇ ਦੇ ਬੀਜ ਵਿੱਚ ਬਰੋਟਾ ਹੈਗਾ, ਜਿਵੇਂ ਹਰੇਕ ਬੀਜ ਵਿੱਚ ਬਰੋਟੇ ਦੇ ਵਿੱਚ ਬਰੋਟਾ ਹੁੰਦਾ, ਜਿਹਦਾ ਬੀਜ ਹੈ। ਇਹ ਸਾਇੰਸ ਦੀ ਗੱਲ ਨਹੀਂ ਹੈ, ਗਿਆਨ ਦੀ ਗੱਲ ਨਹੀਂ ਹੈ। ਬਸ ਇੱਕੋ ਹੀ ਗੱਲ ਚ ਦੱਸਤਾ, ਨਾਨਾ ਵਿਦ ਕੋ ਨਾਜ ਹੈ। ਸਾਇੰਸਦਾਨ ਇਹਨੂੰ ਦੇਖਦੇ ਨੇ, ਇਹਦੀ ਖੋਜ ਕਰਦੇ ਨੇ। ਉਹ ਕਬੀਰ ਨੇ ਉਦੋਂ ਹੀ ਦੱਸਤਾ, ਉਹ ਕਬੀਰ ਨੇ ਤਾਂ ਦਾ ਜੇ ਬਰੋਟਾ ਹੈਗਾ ਤਾਂ ਹੀ ਪ੍ਰਗਟ ਹੁੰਦਾ, ਤਾਂ ਹੀ ਜਾਂ ਬੀਜ ਫੁੱਟਦਾ ਵਿੱਚੋਂ ਬਰੋਟਾ ਹੀ ਨਿਕਲਦਾ, ਵਿੱਚ ਹੈਗਾ ਸੀ ਤਾਂ ਹੀ ਨਿਕਲਿਆ, ਪਰ ਕਿਸੇ ਨੇ ਪਾਤਾ।
ਹੁਣ ਅਸੀਂ ਦੇਖ ਲੈਂਦੇ ਹਾਂ, ਸਾਡੇ ਕੋਲ ਸਾਧਨ ਹੈਗੇ ਨੇ ਦੇਖਣ ਦੇ। ਹਾਂਜੀ।
ਦਾਵਾ ਕਾਹੂ ਕੋ ਨਹੀਂ, ਵੱਡਾ ਦੇਸ ਵੱਡ ਰਾਜ।
ਪਰ ਦਾਵਾ ਕਾਹੂ ਕੋ ਨਹੀਂ, ਦਾਵਾ ਨਹੀਂ ਅਸੀਂ ਕਿਸੇ ਨਾਲ ਕਰਦੇ। ਨਾਨਾ ਬਿਧ ਕੋ ਨਾਜ ਹੈ ਨਾ, ਬਹੁਤ ਗਿਆਨ ਹੈ। ਕਿੱਥੋਂ ਆਇਆ? ਸੱਚਖੰਡੋਂ ਆਇਆ। ਉਸ ਬੁੱਧੀ ਦੀ ਕਿਰਤਾ ਹੈ ਜਿਹਨੇ ਬੁੱਧੀ ਨੇ ਸਾਰਾ ਸੰਸਾਰ ਸ੍ਰਿਸ਼ਟੀ ਬਣਾਈ ਹੈ। ਜਿਹਨੇ ਸ੍ਰਿਸ਼ਟੀ ਰਚੀ ਹੈ, ਉਸ ਬੁੱਧੀ ਦੀ ਕਿਰਤਾ ਹੈ Gurbani. ਤੇ ਇਹਦੇ ਕੋਲ ਤਾਂ ਸਾਰੇ ਗਿਆਨ ਹੋਏ ਆਉਣਾ ਹੀ ਸੀ, ਨਾਨਾ ਬਿਧ ਕੋ ਨਾਜ ਆਉਣਾ ਹੀ ਸੀ ਇਹਦੇ ਵਿੱਚ। ਫਿਰ ਦਾਵਾ ਕਾਹੂ ਕੋ ਨਹੀਂ, ਪਰ ਦਾਵਾ ਕਿਸੇ ਗੱਲ ਦਾ ਵੀ ਨਹੀਂ ਅਸੀਂ ਕਰਦੇ।
ਵੱਡਾ ਦੇਸ ਵੱਡ ਰਾਜ।
ਭਾਵੇਂ ਸਾਡਾ ਦੇਸ਼ ਸਾਰਿਆਂ ਨਾਲੋਂ ਵੱਡਾ, ਜਿੱਥੇ ਕਬੀਰ ਕਹਿੰਦਾ ਮੈਂ ਰਹਿਣਾ, ਓਡਾ ਵੱਡਾ ਕੋਈ ਦੇਸ਼ ਹੀ ਨਹੀਂ। ਭਵ ਸਾਗਰ ਸੁਖ ਸਾਗਰ ਦੇ ਵਿੱਚ ਹੈ, ਮੈਂ ਸੁਖ ਸਾਗਰ 'ਚ ਰਹਿਣਾ, ਪਰ ਸਾਡਾ ਕਿਸੇ ਨਾਲ ਦਾਵਾ ਨਹੀਂ ਹੈਗਾ।
ਦਾਅਵੇ ਦਾ ਕੀ ਭਾਵ ਹੈ ਜੀ?
ਦਾਵਾ ਹਉਮੈ ਦਾ ਹੁੰਦਾ ਵੀ ਸਾਡਾ ਵੱਡਾ, ਤੇਰਾ ਮੇਰਾ ਨਹੀਂ ਹੈ,
ਸ਼ਰਤ, ਮਤਲਬ ਸ਼ਰਤ ਨਹੀਂ,
ਸਭ ਦਾ ਹੀ ਹੈ ਉਹ। ਇੱਕ ਪਿਤਾ ਇੱਕ ਸਕਮ ਬਾਰਕ ਹੈ। ਤੇਰਾ ਮੇਰਾ ਦਾਵਾ ਹੁੰਦਾ, ਜਿੱਥੇ ਤੇਰਾ ਮੇਰਾ ਉੱਥੇ ਦਾਵਾ, ਆ ਚੀਜ਼ ਮੇਰੀ ਆ, ਚੀਜ਼ ਤੇਰੀ ਹੈ। ਫਿਰ ਵੀ ਦਾਵਾ ਕਾਹੂ ਕੋ ਨਹੀਂ,
ਵੱਡਾ ਦੇਸ਼ ਵੱਡ ਰਾਜ।
ਵੱਡਾ ਦੇਸ਼ ਵੱਡ ਰਾਜ, ਵੱਡਾ ਰਾਜ ਵੀ ਸਾਡਾ ਹੈ, ਵੱਡਾ ਦੇਸ਼ ਵੀ ਸਾਡਾ, ਪਰ ਇੱਥੇ ਕਿਸੇ ਨਾਲ ਬਹਿਸ ਨਹੀਂ ਵੀ ਤੁਸੀਂ ਇੱਥੇ ਕਿਵੇਂ ਮਾਲਕ ਹੋ ਕਿਸੇ ਦੇ, ਹੁਕਮ ਤਾਂ ਸਾਡਾ ਹੀ ਚੱਲਦਾ ਸੱਚਖੰਡ ਵਾਲਿਆਂ ਦਾ। ਇਹ ਦਾਵਾ ਨਹੀਂ ਕਰਦੇ। ਕਹਿ ਵੀ ਦਿੱਤਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦੇ ਵਜਾ। ਦਾਅਵੇ ਇਹ ਕਰਦੇ ਨੇ, ਅਸੀਂ ਦਾਵਾ ਨਹੀਂ ਕਰਦੇ। ਦਾਵਾ ਇਹ ਕਰਦੇ ਨੇ ਰਾਜ ਮੇਰਾ, ਅਸੀਂ ਦਾਵਾ ਕਿਤੇ ਨਹੀਂ ਕਰਦੇ ਕਿ ਰਾਜ ਸਾਡਾ ਸੱਚਖੰਡ ਵਾਲਿਆਂ ਦਾ। ਅਸੀਂ ਦੱਸ ਜ਼ਰੂਰ ਦਿੱਤਾ ਵੀ ਦਾਵਾ ਇਹ ਕਰਦੇ ਨੇ, ਅਸੀਂ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਗਾਹਾਂ ਦੇਖੋ, ਦਾਵਾ ਕਰਦੇ ਕਿਉਂ ਨਹੀਂ?